ਕਰੀਬ ਸਾਰੇ ਦੋਸ਼ੀ ਪੇਸ਼ ਹੋ ਗਏ, ਪਰ ਜਿਹੜਾ ਹੈਗਾ LAWRENCE BISHNOI ਦੀ ਪੇਸ਼ੀ ਵੀਸੀ ਰਾਹੀਂ ਨਹੀਂ ਹੋ ਪਾਈ, ਕਿਉਂਕਿ ਜਿੱਥੇ ਤੱਕ ਮੈਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਜਿਹੜਾ ਜਿੱਥੇ ਵੀ ਜਿਹੜੀ ਜੇਲ੍ਹ 'ਚੋਂ ਬੰਦ ਹੈਗਾ, ਉਹਦਾ ਜਿਹੜਾ ਸੰਪਰਕ ਨੰਬਰ ਸੀ ਉਹ ਸਵਿਚ ਆਫ ਆ ਰਿਹਾ। ਪੇਸ਼ੀ ਸੀ ਅੱਜ ਇੱਕ, ਕੁਛ ਤਾਂ ਅੱਜ ਹੜਤਾਲ ਸੀਗੀ ਕੋਰਟ 'ਚ, ਇਸ ਕਰਕੇ ਬਹੁਤਾ ਕੁਛ ਨਹੀਂ ਹੋਇਆ ਤੇ ਇਹਦੇ ਵਿੱਚ 11 ਤਰੀਕ ਪੈ ਗਈ ਜਿਹੜੀ 11/3/2024।
ਕਿੰਨੇ ਦੋਸ਼ੀਆਂ ਨੂੰ ਪੇਸ਼ ਕੀਤਾ ਗਿਆ ਜੀ ਅੱਜ?
ਅੱਜ ਕਰੀਬ ਸਾਰੇ ਦੋਸ਼ੀ ਪੇਸ਼ ਹੋ ਗਏ, ਪਰ ਜਿਹੜਾ ਹੈਗਾ LAWRENCE BISHNOI ਦੀ ਪੇਸ਼ੀ ਵੀਸੀ ਰਾਹੀਂ ਨਹੀਂ ਹੋ ਪਾਈ, ਕਿਉਂਕਿ ਜਿੱਥੇ ਤੱਕ ਮੈਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਜਿਹੜਾ ਜਿੱਥੇ ਵੀ ਜਿਹੜੀ ਜੇਲ੍ਹ 'ਚੋਂ ਬੰਦ ਹੈਗਾ, ਉਹਦਾ ਜਿਹੜਾ ਸੰਪਰਕ ਨੰਬਰ ਸੀ ਉਹ ਸਵਿਚ ਆਫ ਆ ਰਿਹਾ, ਇਸ ਕਰਕੇ ਉਹਦੀ ਜਿਹੜੀ ਹੈਗੀ ਹੈ ਵੀਸੀ ਰਾਹੀਂ ਵੀ ਪੇਸ਼ੀ ਨਹੀਂ ਹੋ ਪਾਈ ਤੇ ਬਾਕੀ ਸਾਰੇ ਦੋਸ਼ੀਆਂ ਦੀ ਜਿਹੜੀ ਹੈਗੀ ਵੀਸੀ ਰਾਹੀਂ ਪੇਸ਼ੀ ਹੋ ਚੁੱਕੀ ਹੈ।
ਇੱਕ ਜੀ ਪੁਲਿਸ ਤੋਂ ਸਟੇਟਸ ਰਿਪੋਰਟ ਵੀ ਮੰਗੀ ਗਈ ਸੀ ਤੇ ਅੱਜ ਪਤਾ ਲੱਗਿਆ ਕਿਸੇ ਵੱਲੋਂ ਜਿਹੜਾ ਐਪਲੀਕੇਸ਼ਨ ਵੀ ਲਾਈ ਗਈ ਹੈ ਡਿਸਚਾਰਜ ਕਰਨ ਦੀ।
ਬਿਲਕੁਲ, ਪਿਛਲੇ ਲਾਸਟ ਡੇਟ ਤੇ ਪ੍ਰੋਸੀਕਿਊਸ਼ਨ ਨੇ ਇੱਕ ਸਟੇਟਸ ਰਿਪੋਰਟ ਕਾਲ ਕੀਤੀ ਸੀ ਕਿ ਜਿਹੜੇ ਆ ਦੋ ਇੰਟਰਵਿਊਜ਼ ਦੇ ਰਿਗਾਰਡਿੰਗ ਸੀ, ਉਹਦਾ ਰਿਪਲਾਈ ਮੰਗਿਆ ਸੀਗਾ ਮਾਨਯੋਗ ਅਦਾਲਤ ਨੇ, ਪਰ ਅੱਜ ਉਹਦਾ ਕਿਸੇ ਵੀ ਧਿਰ ਵੱਲੋਂ ਰਿਪਲਾਈ ਨਹੀਂ ਪੇਸ਼ ਕੀਤਾ ਗਿਆ। ਔਰ ਅੱਜ ਇੱਕ ਨਵੀਂ ਐਪਲੀਕੇਸ਼ਨ ਜਗਤਾਰ ਸਿੰਘ ਜਿਹੜਾ ਹੈਗਾ ਮੂਸੇ ਤੋਂ, ਉਹਦੇ ਵੱਲੋਂ ਇੱਕ ਉਹਨਾਂ ਦੇ ਵਕੀਲ ਸਾਹਿਬ ਨੇ ਜਿਹੜੀ ਹੈਗੀ ਡਿਸਚਾਰਜ ਕਰਨ ਦੀ ਐਪਲੀਕੇਸ਼ਨ ਮੂਵ ਕੀਤੀ ਹੈ ਤੇ ਮਾਨਯੋਗ ਅਦਾਲਤ ਨੇ ਜਿਹੜਾ ਹੈਗਾ ਜਿਹੜੀ ਡਿਸਚਾਰਜ ਵਾਲੀ ਐਪਲੀਕੇਸ਼ਨ ਤੇ ਪਲੱਸ ਜਿਹੜਾ ਹੈਗਾ ਉਹਨਾਂ ਨੇ ਸਟੇਟਸ ਰਿਪੋਰਟ ਕਾਲ ਕਰਨ ਦੀ ਜਿਹੜੀ ਪ੍ਰੋਸੀਕਿਊਸ਼ਨ ਨੇ ਐਪਲੀਕੇਸ਼ਨ ਦਿੱਤੀ ਸੀ, ਉਹਦੇ ਰਿਪਲਾਈ ਲਈ 11/3/2024 ਜਿਹੜੀ ਹੈਗੀ ਹੈ ਤਰੀਕ ਨਿਸ਼ਚਿਤ ਕੀਤੀ ਹੈ।